ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਹਿਜਾਦੀ ਦੇ ਵਿੱਚ। ਸਹਿਜਾਦੀ ਪਿੰਡ ਆ ਜਿਹੜਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਦੋ ਜਾਨਵਰ ਵਿਕਾਊ ਆ ਮਿੱਤਰੋ। ਇੱਕ ਤਾਂ ਤੁਹਾਨੂੰ ਕੱਟੀ ਵਿਖਾਉਣੀ ਆ, ਦੋ ਦੇ ਦੰਦ ਹੋ ਗਈ ਆ ਕਰਮਾਂ ਵਾਲੀ, ਸਿੰਗ ਕਮਾਲ ਆ ਕੱਟੀ ਦਾ, ਨਿੱਕਾ ਨਿੱਕਾ ਜਮਾਂ।
ਦੋ ਦੰਦ ਕਲੀਅਰ ਨਹੀਂ ਗਿਆ ਕਿ।
ਹਾਂ, ਕਲੀਅਰ ਤੇਰੀ ਕਨਫਰਮ ਨਹੀਂ ਗਈ ਹੈਗੀ, 19 21 ਵੇਖਿਆ ਅਸੀਂ, ਪੱਟਣ ਦੀ ਕੋਸ਼ਿਸ਼ ਕੀਤੀ ਆ ਕਿਉਂਕਿ ਝੋਟੀ ਡਰਦੀ ਆ। ਜੈਡ ਬਲੈਕ ਝੋਟੀ ਆ ਸਾਰੀ। 25 ਦਿਨ ਹੋ ਗਏ ਬਾਈ ਨੇ ਇਹ ਆਈ ਹੋਈ ਨੂੰ, ਟੀਕਾ ਭਰੇ ਨੂੰ ਇਹਨੂੰ 25 ਦਿਨ ਹੋ ਗਏ।
ਹਾਂ, ਆਪਾਂ
ਟੀਕਾ ਵੀ ਬਾਈ ਹੁਣਾਂ ਦੇ ਕੋਲੇ ਪਰ ਰੱਖਿਆ ਹੋਇਆ, ਚੰਗਾ ਟੀਕਾ ਭਰਾਇਆ ਬਾਈ ਹੁਣਾਂ ਨੇ।
ਵਿਹਲੀ ਕਰਕੇ ਦੇਣੀ।
ਕੋਈ ਲੋੜ ਘਰ ਦੇ ਵਿੱਚ ਮਜਬੂਰੀ ਕਾਰਨ ਜਿਹੜੀ ਵੇਚਣੀ ਪਈ ਆ, ਫਿਰ ਬਾਈ ਹੁਣੇ ਦੋਵਾਂ ਜਾਨਵਰ ਹੀ ਲਾਤੇ ਆ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ।
ਉਧਰ ਹੀ ਆ ਜਾਓ। ਹੋਰ ਸਿਹਤਾਂ ਸੁਣਾਓ, ਘਰ ਬਾਰ ਠੀਕ ਆ?
ਠੀਕ ਆ ਜੀ। ਹਾਂਜੀ, ਵਧੀਆ ਜੀ।
ਉੱਚੀ ਬੋਲੀ ਜਾਓ ਮਾੜਾ, ਨਾਮ ਦੱਸ ਦਿਓ ਬਾਈ।
ਨਾਮ ਬੋਹੜ ਸਿੰਘ ਜੀ।
ਬੋਹੜ ਸਿੰਘ।
ਹਾਂਜੀ।
ਅੱਛਾ ਬੋਹੜ ਬਾਈ, ਫਿਰ ਜਾਨਵਰ ਦੋ ਵੇਚਣੇ ਆ ਹਨਾ, ਤੇ ਕੀ ਕਾਰਨ ਬਣ ਗਿਆ ਵੇਚਣ ਦਾ?
ਹਾਂਜੀ ਹਾਂਜੀ। ਉਹ ਮਜਬੂਰੀ ਹੈ ਜੀ ਸੌ ਘਰਾਂ ਦੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਆ ਮੈਂਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਤੀਜੇ ਸੂਏ ਹੈ ਜੀ।
ਹੈ ਤੀਜਾ ਸੂਆ।
ਤੀਜਾ। ਹਾਂਜੀ।
ਕਿੰਨੇ ਦਿਨ ਪਏ ਬਾਈ ਹਜੇ ਦੇ?
ਚਾਰ ਲੈ ਜੇ, ਪੰਜ ਲੈ ਜੇ, ਦੋ ਲੈ ਜੇ, ਕੀ ਪਤਾ ਜੀ।
ਠੀਕ ਹੈ ਬਾਈ। ਦੁੱਧ ਕਿੰਨਾ ਕੁ ਦੇ ਦਿੰਦੀ ਆ?
10 11 ਦੀ ਐਵਰੇਜ ਆ।
10 11 ਕਿਲੋ।
ਹਾਂ।
ਠੀਕ ਆ। ਚੋਣ ਚਾਣ ਨੂੰ ਠੰਡੀ ਸੀਲ ਆ ਬਾਈ?
ਹਾਂਜੀ, ਠੀਕ ਆ, ਜਿਵੇਂ ਮਰਜ਼ੀ ਆਏ ਹੱਥ ਲਾਈ ਜਾ, ਜਮਾਂ ਨਹੀਂ ਕੋਈ ਇਹੋ ਜਿਹਾ।
ਠੀਕ ਹੈ, ਜੈਲੀ ਆ ਹਨਾ। ਠੀਕ ਆ। ਅੱਛਾ ਬਾਈ, ਮੰਨ ਲਾ ਦੁੱਧ ਦਾ ਦੋਨੀ ਕਿ ਮਾੜਾ ਜਿਹਾ ਪਾਸਾ ਵਿਖਾਉਂਦੀ ਆ ਸਾਈਡ ਜਿਵੇਂ।
ਨਹੀਂ, ਉਹ ਬੈਠੀ ਬੁੱਠੀ ਤਾਂ ਹੋ ਸਕਦਾ, ਕੋਈ ਪਤਾ ਨਹੀਂ ਐ।
ਠੀਕ ਹੈ, ਠੀਕ ਹੈ ਬਾਈ। ਰੇਟ ਬਾਈ ਫਿਰ?
72,000 ਹੈ ਜੀ।
ਠੀਕ ਹੈ, ਮਾਣ ਤਾਣ ਵਿੱਚੋਂ।
ਹੋਰ ਆਏ ਗਏ ਤਾਂ ਕਰ ਲਾਂਗੇ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀਂ ਭਰਾ ਮਾੜਾ। ਲੈ ਵੀ ਮਿੱਤਰੋ, 72,000 ਰੁਪਈਆ ਦੀ ਕੀਮਤ ਰੱਖੀ ਆ ਬਾਈ ਨੇ। ਕੱਢ ਦਿਓ ਬਾਹਰ ਨੂੰ,
ਇੱਧਰ ਹੀ ਕੱਢਣੀ ਪੈਣੀ।
ਲੈ ਆ ਬਾਈ। ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਨਹੀਂ ਠੀਕ ਹੈ ਬਾਈ। ਓਕੇ, ਲੇਵਾ ਲੂਵਾ ਚੰਗਾ। ਮੈਂ ਤਾਂ ਥੋੜਾ ਜਿਹਾ ਨਾ 19 21 ਪਾਸਾ ਲੱਗਿਆ, ਜਾਂ ਤਾਂ ਬੈਠੀ ਬੂਠੀ ਕਰਕੇ ਹੋ ਗਿਆ ਤੇ ਜਾਂ ਕੋਈ ਹੋਰ ਹਨਾ।
ਹੂੰ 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 ਬੈਠੀ ਤਾਂ ਊਂ ਨਹੀਂ ਹੁੰਦਾ।
ਠੀਕ ਹੈ ਬਾਈ। ਤੇ ਬਾਈ ਝੋਟੀ ਕੱਟੀ ਜਿਹੜੀ ਹੈ, ਇਹ ਕਿਹੜੇ ਸੀਮਨ ਸੂਮਨ ਦਾ ਤਾਂ ਨਹੀਂ ਪਤਾ ਇਹਦਾ?
ਨਹੀਂ ਜੀ, ਆਪਾਂ ਨੂੰ ਨਹੀਂ ਪਤਾ।
ਕਿੰਨੇ ਸਾਲ ਦੀ ਹੋ ਗਈ ਬਾਈ ਇਹ?
ਦੋ ਤਾਂ 2 ਸਾਲਾਂ ਦੀ ਆ, ਕੋਈ ਹੇਠ ਮਹੀਨਾ ਉੱਤੇ ਉਹ ਘੱਟ।
ਠੀਕ ਹੈ ਬਾਈ। ਤੇ ਬਲੀ ਨੂੰ ਕਿੰਨੇ ਦਿਨ ਹੋ ਗਏ ਬਾਈ ਅੱਜ?
ਐ ਹੋ ਗਏ 25 ਦਿਨ।
25 ਦਿਨ ਹੋ ਗਏ। ਕਿੰਨੀ ਤਰੀਕ ਨੂੰ ਭਰਾਇਆ ਟੀਕਾ ਇਹਨੂੰ?
20 ਤਰੀਕ ਦਾ।
20 ਤਰੀਕ ਨੂੰ। ਇਹਦੀ ਮਾਂ ਤਾਂ ਅੰਦਰ ਖੜੀ ਆ ਹਨਾ ਬਾਈ?
ਹਾਂਜੀ।
ਠੀਕ ਆ। ਅੱਛਾ, ਕੱਟੀ ਵੇਚਣੀ ਆ ਹੁਣ, ਇਹਦਾ ਰੇਟ ਫਿਰ ਕੀ ਤੈਅ ਕੀਤਾ ਬਾਈ?
ਰੇਟ ਇਹਦਾ 40,000 ਰੁਪਏ ਜੀ।
40,000 ਰੁਪਏ। ਮਾਣ ਤਾਣ ਵਿੱਚੋਂ ਬਾਈ?
ਕਰਾਂਗੇ।
ਠੀਕ ਹੈ, ਕੱਢਿਓ ਬਾਹਰ, ਤੋਰ ਦੇ, ਰਹਿਣ ਦਿਓ, ਡਰਦੀ ਆ। ਹਾਂ, ਰਹਿਣ ਦੋ, ਇੱਥੇ ਵਿਖਾ ਦੇ ਪੁੱਤ ਸਿੰਗ ਸੁੰਗ, ਥੋੜਾ ਡਰਦੀ ਆ ਕੱਟੀ ਬਾਈ, ਉਂਝ ਕੱਟੀ ਚੰਗੀ ਆ।
ਡਰਦੀ ਆ ਥੋੜ੍ਹਾ ਜਿਹਾ, ਡਰ ਜਾਣਾ।
ਬਾਕੀ ਗੱਲਬਾਤ ਲਈ ਆਪਾਂ ਬਾਈ ਦਾ ਨੰਬਰ ਆ ਜਿਹੜਾ ਉਹ ਲੈ ਲੈਂਦੇ।
ਆਪਾਂ ਝੋਟੀ ਅਗਲੇ ਨੂੰ
ਬਾਈ ਨੰਬਰ ਫਿਰ ਆਪਣਾ?
ਵਿਹਲੀ ਕਰਕੇ ਆਪਾਂ ਅਗਲੇ ਨੂੰ ਦੇਣੀ ਆ ਹਨਾ ਵੀ, ਅਗਲਾ ਆਪਾਂ ਨੂੰ ਹੁਣ ਕੀ ਪਤਾ ਇਹ ਗੱਲ ਦਾ, ਚੀਜ਼ ਵਿਹਲੀ ਕਰਕੇ ਦੇਣੀ ਅਗਲੇ ਨੂੰ ਹਨਾ।
ਹਾਂਜੀ, ਹਾਂ ਸਹੀ, ਹਾਂ ਸਹੀ ਆ ਬਾਈ, ਸਹੀ ਹੈ, ਸਿਆਣੀ ਗੱਲ ਆ ਬਾਈ, ਕਰਮ ਅਗਲੇ ਦੇ।
ਹਾਂ, ਇਹਦਾ ਮਹਾਰਾਜ ਦਾ ਰੰਗ ਆ।
ਹਾਂ ਆ ਤੂੰ ਕਿਹੜਾ ਬਾਈ ਇਹਦੇ ਗੱਭਣ ਵਾਲੇ ਪੈਸੇ ਵੱਟਦਾ ਪਿਆ, ਸਾਂਭ ਕੇ ਏਡੀ ਕਰਕੇ ਦੇ ਦੇਣ ਲੱਗਾ ਅੱਜ।
ਹਾਂ,
ਅੱਛਾ ਬਾਈ ਨੰਬਰ ਦੱਸੀ।
86990 42501।
ਜੀ। ਇੱਕ ਵਾਰੀ ਹੋਰ ਆਉਣ ਦੇ ਬਾਈ।
86990 42501।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਗੱਲ ਤੇ ਬਾਤ, ਪਿੰਡ ਸ਼ਹਿਜ਼ਾਦੀ, ਜ਼ਿਲ੍ਹਾ ਫਿਰੋਜ਼ਪੁਰ।